ਦੇਖੋ ਮੈਂ ਤੇ ਇੱਕੋ ਗੱਲ ਕਹਿੰਦਾ ਹਾਂ ਜੀ ਐਮਐਲਏ ਸਾਹਿਬ ਇੱਥੇ ਰੋਡ ਜਾਮ ਕੀਤਾ ਦੁਕਾਨਾਂ ਕਮਰਸ਼ੀਅਲ ਜਿਹੜੀਆਂ ਫੀਲ ਦਿੱਤੀਆਂ ਗਈਆਂ ਕਿਵੇਂ ਦੇ ਦੇਖੋ ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ ਜਿਹੜਾ ਬੰਦਾ ਸਫਰਰ ਹੁੰਦਾ ਰੋਡ ਤੇ ਹੀ ਆਊਗਾ ਯਾਰ ਠੀਕ ਆ ਜਿਹੜਾ ਜਿਹਦਾ ਕਾਰੋਬਾਰ ਬੰਦ ਕਰ ਦਾਂਗੇ 25 ਸਾਲ ਪੁਰਾਣਾ ਚੱਲਦਾ ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਰੁਕਟ ਵੀ ਖੜਾ ਤੇ ਰੋਈ ਵੀ ਨਾ ਉਹ ਕੰਮ ਤਾਂ ਹੁਣ ਨਹੀਂ ਸਾਡੀ ਸਰਕਾਰ ਦੇ ਵਿੱਚ ਜੋ ਇਹ ੱੱਕਾ ਹੋਇਆ ਨਗਰ ਨਿਗਮ ਵੱਲੋਂ ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ ਔਰ ਵਾਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਸੀਲਾ ਜਿਹੜੀਆਂ ਉਹਨੇ ਫਲਵਾ ਕੇ ਫਿਰ ਮੈਂ ਇਥੋਂ ਜਾਊਗਾ ਮੈਂ ਐਮਐਲ ਸਰ ਜਿਹੜਾ ਵਿਦਾਊਟ ਐਨੀ ਨੋਟਸ ਜਿਹੜੀ ਇਹ ਕਾਰਵਾਈ ਨਿਗਰ ਮੇਰੇ ਵੱਲੋਂ ਕੀਤੀ ਗਈ ਹੈ ਹਾਂ ਦੇਖੋ ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ ਤਿੰਨ ਨੋਟਿਸ ਜੜੇ ਪੈਂਦੇ ਹੁੰਦੇ ਨੇ ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਨਗਰ ਨਿਗਮ ਫੇਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈਏ ਵੈਸੇ ਇਲੀਗਲ ਐ ਸੀਲ ਇਹ ਤੇ ਲਾ ਨਹੀਂ ਸਕਦੇ ਜੀ ਠੀਕ ਹੈ ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਾਇਤ ਹੈ ਸੁਪੋਜ਼ ਆਹੀ ਬਿਲਡਿੰਗ ਆ ਮੈਨੂੰ ਨਹੀਂ ਪਤਾ ਕਿਹਦੀ ਬਣਦੀ ਮੈਂ ਕੋਲ ਖੜ ਕੇ ਕਰਵਾਣਾ ਨਹੀਂ ਹੋ ਰਹੀ ਕਾਰਵਾਈ ਦੂਜਿਆਂ ਦੇ ਹੋ ਗਈ ਨਹੀਂ ਨਹੀਂ ਮੈਂ ਤਾਂ ਕਹਿੰਦਾ ਕਰ ਦਿਓ ਮੈਂ ਤੁਹਾਡੇ ਮਾਧਿਅਮ ਤੇ ਰਾਈ ਖੁੱਲ ਕੇ ਕਹਿਣਾ ਆ ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਂ ਜੇ ਇਲੈਗਲ ਬੰਦੀਆਂ ਨੇ ਇਹ ਕਿਦੀ ਸ਼ਹਿਰ ਦੇ ਬੰਦੀਆਂ ਨੇ ਕੀ ਲੱਗਦਾ ਅਧਿਕਾਰੀ ਮਿਕਸ ਨੇ ਬਿਲਕੁਲ ਹੋਣਗੇ ਤਾਂ ਹੀ ਬੰਦੀਆਂ ਨੇ ਐਮਐਲਏ ਸਾਹਿਬ ਇਹ 1 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ ਜਿਹੜੇ ਕਾਰੋਬਾਰ ਕਰਦੇ ਨੇ ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ ਠੀਕ ਹੈ ਤੇ ਜੇ ਕੋਈ ਬੰਦੀਆਂ ਨੇ ਤੁਸੀਂ ਉਹਨਾਂ ਤੋਂ ਪਹਿਲਾਂ ਦੇਖੋ ਨਾ ਉਹ ਜੇ ਇਹਨਾਂ ਨੇ ਬਣਾਈਆਂ ਆ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ ਮੈਨੂੰ ਨਹੀਂ ਪਤਾ ਕਿਦੀ ਆ ਕਿਦੀ ਨਹੀਂ ਆ ਦੂਜੀ ਕਿ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ ਉਹ ਉਹ ਮੈਨੂੰ ਨਹੀਂ ਪਤਾ ਕਿਦੀ ਆ ਚਲੋ ਤੁਹਾਡੇ ਸਰੇ 7 ਵਜੇ ਆ ਕੇ ਕਰਾਂਗੇ ਅਧਿਕਾਰੀਆਂ ਤੇ ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ ਚ ਕੋਈ ਮੇਰੀ ਸ਼ੈ ਤੇ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੈਗਲ ਬਿਲਡਿੰਗ ਤਾਂ ਮੈਂ ਕੋਲ ਖੜ ਕੇ ਬਲਡੋਜ਼ਰ ਫੜਾਉਂਗਾ ਯਾਰ ਸਰ ਸਰੇ 7 ਵਜੇ ਆ ਕੇ ਲਗਾਈ ਜੀ ਸਰ ਇਹਨਾਂ ਦਾ ਵਕੀਲ ਲੱਗਦਾ ਤੁਹਾਡੀ ਸਰਕਾਰ ਆ ਪਰ ਸਵਾਲ ਆਦੇ ਅਧਿਕਾਰੀ ਹੈ ਵੀ ਇਹ ਦੇਖੋ ਇਹ ਥੋੜੇ ਜਿਹੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ ਇਹਨਾਂ ਨੂੰ ਸਿੱਧੇ ਕਰਨਾ ਪੈਣਾ ਮੈਨੂੰ ਸਿੱਧਾ ਕਰਨਾ ਆਉਂਦਾ ਮੈਂ ਪਰਵਾਹੀ ਕਰਦਾ ਕਿਸੇ ਦੀ ਠੀਕ ਹੈ ਨਾ ਅਸੀਂ ਲੋਕਾਂ ਨੇ ਚੁਣਿਆ ਸਾਨੂੰ ਅਸੀਂ ਲੋਕਾਂ ਪੰਜਾਬ ਸਰਕਾਰ ਜਿੰਦਾਬਾਦ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਲੋਕਾਂ ਦੇ ਭਲੇ ਲਈ ਅਸੀਂ ਖੜੇ ਹਾਂ ਉਹਨੇ ਠੀਕ ਹੈ ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲਿਟਿਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ ਉਹ ਅਸੀਂ ਇੱਥੇ ਸੇਕਣ ਨਹੀਂ ਜਣੀਆਂ ਕਿਸੇ ਨੂੰ ਇਹ ਲੋਕਾਂ ਦੇ ਰੋਜੀ ਰੋਟੀ ਦਾ ਸਵਾਲ ਆ ਲੋਕਾਂ ਦੇ ਪੇਟ ਦਾ ਸਵਾਲ ਹੈਗਾ ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ ਹਣ ਸੀਲਾ ਖਲਾਉਂਗੇ ਜੀ ਬਿਲਕੁਲ ਖਲਾਕੇ ਜਾਊਗਾ ਯਾਰ ਹਰ ਹਾਲਚ ਖਲਾਕੇ ਜਾਊਗਾ ਸਾਰੀਆਂ ਸੀਲਾ ਹੋਣੀਆਂ ਜਿਹੜੇ ਨਵੇਂ ਬਣਦੇ ਦੇਖੋ ਨੋ ਪਿਕਨ ਚੂਸ ਬੋਲੋ ਨਹੀਂ ਨਹੀਂ ਨੋ ਪਿਕਨ ਚੂਸ ਸੁਣ ਲਓ ਜੀ ਜੀ ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ ਇਸ ਟਾਈਮ ਬਣ ਰਹੀ ਆ ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟਕਰਨ ਨਹੀਂ ਵੀ ਉਹ ਕੀ ਦੀ ਸ਼ਹਿ ਤੇ ਬਣ ਰਹੀ ਆ ਕੌਣ ਬਣਾ ਰਿਹਾ ਉਹ ਬੰਦੇ ਨੰਗੇ ਹੋਣੇ ਚਾਹੀਦੇ ਆ ਪਰ ਬਾਕੀ ਜਗ੍ਹਾ ਐਮਐਲਏ ਸਾਹਿਬ ਤੁਸੀਂ ਸੀਐਮ ਸਾਹਿਬ ਨੂੰ ਜਾਂ ਲੋਕਲ ਬੋਡੀ ਮੰਤਰੀ ਨੂੰ ਇਸ ਬਾਬਤ ਸ਼ਿਕਾਇਤ ਕਰੋਗੇ ਬਿਲਕੁਲ ਸੀਐਮ ਸਾਹਿਬ ਨੂੰ ਤਾਂ ਵੈਸੇ ਲੱਗ ਚੁ ਸੀਐਮ ਸਾਹਿਬ ਨੂੰ ਮੈਸੇਜ ਲੱਗ ਚੁਕਿਆ ਉਹਨਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰ ਸਾਹਿਬ ਨਾਲ ਗੱਲ ਹੋਈ ਆ ਜੈਨ ਸਾਹਿਬ ਨਾਲ ਠੀਕ ਆ ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਗੱਲ ਕਰ ਲਈ ਆ ਉਹਨੇ ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ ਮੈਂ ਅੱਧਾ ਘੰਟਾ ਵੇਟ ਕਰਨੀ ਆ ਜੇ ਕੋਈ ਅਧਿਕਾਰੀ ਆਊਗਾ ਖੋਲਣ ਤਾ ਠੀਕ ਆਂਦੀ ਤਾਂ ਮੈਂ ਅਸੀਂ ਨਾਖ ਖੋਲ ਕੇ ਜਾਊਂਗਾ ਉਹਨਾਂ ਦੁਕਾਨਾਂ ਦੀਆਂ ਜਿਹੜੀਆਂ 20 25 ਸਾਲ 15 ਸਾਲ ਪੁਰਾਣੀਆਂ ਨੇ 10 ਸਾਲ ਪੁਰਾਣੀਆਂ ਨੇ ਜਾਂ 5 ਸਾਲ ਪੁਰਾਣੀਆਂ ਨੇ ਜਾਂ ਜੇ ਤੁਸੀਂ ਨਵੀਆਂ ਨੇ ਜਿਹੜੀ ਮੇਰੀ ਟਿਨੌਰ ਚਾਹ ਮੈਂ ਸੀਲ ਬਿਲਕੁਲ ਨਹੀਂ ਖੋਲੂਗਾ ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੂਗਾ ਬਿਲਕੁਲ ਖੋਲੂਗਾ ਕਿਉਂ ਨਹੀਂ ਖੋਲੂਗਾ ਯਾਰ ਇਹ ਕੋਈ ਗੱਲ ਥੋੜੀ ਬਣਦੀ ਆ ਤੁਸੀਂ ਸਾਨੂੰ ਵੀ ਡਿਸਟਰਬ ਕਰਦੇ ਲੋਕਾਂ ਨੂੰ ਡਿਸਟਰਬ ਕਰਵਾ ਆਪ ਆਪਣੇ ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੰਮ ਸਰ ਇਹਦਾ ਅਸੀਂ ਲੈ ਕੇ ਉਹਨਾਂ ਵਾਸਤੇ ਜਿਹੜਾ ਮੈਂ ਕਾਰਵਾਈ ਜਿਹੜੀ ਹੈ ਦੇਖੋ ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ ਤਾਂ ਹੋਣ ਨਹੀਂ ਦੇਣੀ ਹਾਂ ਜੇ ਕੋਈ ਇਹਦੇ ਵਿੱਚ ਕੋਈ ਨਜਾਇਜ਼ ਬੰਦਾ ਹੋਊਗਾ ਤਾਂ ਮੈਂ ਨਹੀਂ ਹੋਂਨਾ ਖੜੂਗਾ ਮੈਂ ਧਰਨਾ ਖੋਲ ਦਿੱਤਾਗੇ ਧਰਨਾ ਤਾਂ ਮੈਂ ਨਾ ਤਾਂ ਧਰਨਾ ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ ਲੈ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਪੈ ਜਾ ਮੈਂ ਦੁਕਾਨਾਂ ਹੀ ਖੁਲਾ ਰਿਆ ਇਹਨਾਂ ਦੀਆਂ ਨਹੀਂ ਖੁਲਾਉਂਗਾ ਫਿਰ ਧਰਨਾ ਲਾ ਦੇਣ ਯਾਰ ਓਕੇ ਠੀਕ ਹੈ ਜੀ ਦਿਨੇ ਭਾਜੀ ਦੁਕਾਨਾਂ ਤੇ ਕਾਰਵਾਈ ਕੀਤੀ ਗਈ ਹੈ ਜੀ 60 ਦੁਕਾਨਾਂ ਨੇ ਜੀ ਕਿਹਣੀ ਜਗ੍ਹਾ ਤੇ ਇਹ ਮੋਲਟਨ ਐਕਸਟੈਂਸ਼ਨ ਵਾਰਡ ਨੰਬਰ 53 ਜੀ ਕਸ਼ਮੀਰ ਚੌਂਗ ਤੋਂ ਕ੍ਰਿਸ਼ਨਾ ਮੰਦਰ ਵੱਲ ਜਾਂਦੇ ਆ ਤੇ ਉਹ ਦੋਨੋਂ ਸਾਈਡ ਦੀਆਂ ਦੁਕਾਨਾਂ ਨੇ ਸੀਲ ਕੀਤੀਆਂ ਕਾਰਪੋਰੇਸ਼ਨ ਨੇ ਸਵੇਰੇ तकरीबन 7 ਵਜੇ ਪ੍ਰੋਸੈਸ ਸ਼ੁਰੂ ਕਰਤਾ ਵਿਦਾਊਟ ਈਵਨ ਗਿਵਨ ਕੋਈ ਨੋਟਿਸ ਨਹੀਂ ਸਰਵ ਕੀਤਾ ਗਿਆ ਕਿ ਦੁਕਾਨਾਂ ਸੀਲ ਕੀਤੀਆਂ ਗਈਆਂ ਜਿਵੇਂ ਮੈਨੂੰ ਇਲਾਕਾ ਵਾਲਿਆਂ ਨੇ ਬੁਲਾਇਆ ਵੀ ਇਹ ਕੰਮ ਹੋ ਗਿਆ ਮੈਂ ਤਰੰਤ ਐਮਐਲਏ ਸਾਹਿਬ ਕੋਲ ਲੱਗ ਗਿਆ ਉਹਨਾਂ ਨੂੰ ਉਹਨਾਂ ਨੇ ਸੀਐਮ ਹਾਊਸ ਤੱਕ ਗੱਲ ਕੀਤੀ ਤੇ ਮੇਕ ਸ਼ੋਰ ਕੀਤਾ ਸੀਗਾ ਵੀ 1 ਵਜੇ ਤੱਕ ਵੇਟ ਕਰ ਲਓ ਨਹੀਂ ਹੁੰਦਾ ਤਾਂ ਮੈਂ ਆਪ ਆਕੇ ਜੋ ਇਹਦਾ ਬੰਦਾ ਮੈਂ ਖੋਲ ਕੇ ਜਾਊਂਗਾ ਤੁਹਾਡੀ ਦੁਕਾਨਾਂ ਬੰਦ ਨਹੀਂ ਰਹਿਣ ਦਿੰਦਾ 1 ਵਜੇ ਪੂਰਾ ਮੇਰੇ ਸਾਹਿਬ ਆ ਗਏ ਹੁਣ ਇਹਨਾਂ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸਾਡੇ ਸਾਹਮਣੇ ਸਾਰਿਆਂ ਦੇ ਉਹਨਾਂ ਨੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਰਡਰ ਕਰ ਦਿੱਤੇ ਨੇ ਵੀ ਰਿਵੋਕ ਕਰੋ ਸਾਰੇ ਜਿਹੜੇ ਸੀਲ ਕੀਤੀ ਹੈ ਦੁਬਾਰਾ ਖੋਲ ਕੇ ਆਓ ਕਿਉਂਕਿ ਇਹ ਕੋਈ ਤਰੀਕਾ ਨਹੀਂ ਕਿਸੇ ਦੀ ਰ ਸੈਟੀਸਫਾਈ ਹੋ ਗਏ ਹਾਂ ਹਾਂਜੀ ਹੁਣ ਲੋਕ ਸੈਟੀਸਫਾਈ ਨਹੀਂ ਹੈ ਅਸੀਂ ਅੱਧਾ ਘੰਟਾ ਡਿੱਕਣਾਂ ਦੀ ਅਸੀਲਾ ਮੈਂ ਤੋੜ ਕੇ ਜਾਵਾਂਗਾ ਬਿਲਕੁਲ ਕਰਾਂਗੇ ਜੀ ਇਹੀ ਲੋਕਾਂ ਦੀ ਚੁਣੀ ਸਰਕਾਰਾਂ ਲੋਕਾਂ ਲਈ ਕੰਮ ਕਰੂਗੀ ੱਤਕਾ ਨਹੀਂ ਹੁੰਦੇ ਕਿ ਇਹਦੀ ਰੋਈ ਰੋਟੀ ਨੂੰ ਐਦਾ ਜੇ ਕੋਈ ਅਧਿਕਾਰੀ ਤੰਗ ਕਰਨਗੇ ਜਾਂ ਖਰਾਬ ਕਰਨਗੇ ਅਸੀਂ ਲੋਕਾਂ ਨਾਲ ਖੜਾਂਗੇ ਤੇ ਅਸੀਲਾ ਤੋੜ ਕੇ ਜਾਵਾਂਗੇ